ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਤੁਹਾਡੇ ਵਾਸਤੇ ਇੱਕ ਨਵੀਂ ਰੈਸਪੀ ਲੈ ਕੇ ਆਈ ਹਾਂ। ਇਹਨੂੰ ਤੁਸੀਂ ਨਮਕ ਪਾਰੇ ਵੀ ਕਹਿ ਦਿੰਦੇ ਹੋ ਤੇ ਨਮਕੀਨ ਦੇ ਵਿੱਚ ਇਹ ਜਿਹੜੇ ਹੈਗੇ ਆ, ਆਪਾਂ ਇਹਨੂੰ ਮਟਰ ਵੀ ਕਹਿ ਦਿੰਦੇ ਆ। ਹਰ ਇੱਕ ਥਾਂ ਤੇ ਡਿਫਰੈਂਟ ਡਿਫਰੈਂਟ ਚੀਜ਼ਾਂ ਕਹਿੰਦੇ ਨੇ। ਇਹਦੇ ਲਈ ਮੈਂ ਇਸ ਸਾਈਜ਼ ਦਾ ਢਾਈ ਕੱਪ ਮੈਂ ਮੈਦਾ ਲਿਆ। ਇਹਦੇ ਵਿੱਚ ਮੈਨੂੰ ਨਮਕ ਚਾਹੀਦਾ ਤੇ ਥੋੜ੍ਹੀ ਜਿਹੀ ਅਜਵਾਇਣ ਚਾਹੀਦੀ ਹੈ ਤੇ ਇਹਦੇ ਵਿੱਚ ਮੈਂ ਅੱਧੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਇਹਦੇ ਵਿੱਚ ਮੈਂ ਪਾਉਂਗੀ ਆਇਲ। ਤੇ ਆਪਾਂ ਫਿਰ ਇਹਨੂੰ ਸਾਰੀਆਂ ਚੀਜ਼ਾਂ ਪਾ ਕੇ ਤੇ ਗੁੰਨਦੇ ਆ। ਨਮਕ ਜਿਹੜਾ ਹੈਗਾ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲੈਣਾ ਤੇ ਜਿਹੜਾ ਮੈਂ ਹੈਗਾ ਮੇਰਾ ਨਮਕ ਜਿਹੜਾ ਹੈਗਾ, ਮੈਂ ਇਹਨੂੰ ਇੰਨਾ ਕੁ ਨਮਕ ਪਾਉਂਗੀ, kind of you can say one teaspoon. ਤੇ ਇਸ ਤੋਂ ਬਾਅਦ ਨਾਲ ਹੀ ਇਹਦੇ ਨਾਲ ਚੁਟਕੀ ਭਰ ਅਜਵੈਣ। ਅਜਵੈਣ ਦੇ ਨਾਲ ਇਹਦਾ ਸਵਾਦ ਬਹੁਤ ਚੰਗਾ ਆ ਜਾਂਦਾ ਹੈ। ਤੇ ਇਹਦੇ ਵਿੱਚ ਆਪਾਂ ਆਇਲ ਪਾਵਾਂਗੇ ਤੇ ਇਹਨੂੰ ਕੋਸੇ ਜਿਹੇ ਪਾਣੀ ਦੇ ਨਾਲ ਆਪਾਂ ਗੁੰਨਦੇ ਹਾਂ। ਹੁਣ ਤੁਸੀਂ ਦੇਖੋ, ਜਿਹੜਾ ਆਟਾ ਮੈਂ ਗੁੰਨਿਆ ਸੀਗਾ, ਇਹ ਬੜਾ ਨਾਈਸ ਐਂਡ ਸੌਫਟ ਹੈਗਾ। ਇਹਨੂੰ ਆਪਾਂ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਵੀ ਇਹਦੀ ਥੋੜ੍ਹਾ ਜਿਹਾ ਵਧੀਆ ਹੋ ਜਾਂਦਾ, ਨਾਈਸ ਐਂਡ ਮੁਲਾਇਮ ਹੋ ਜਾਊਗਾ। ਜਿਹੜਾ ਇਹਦੇ ਵਿੱਚ ਮੇਰਾ ਆਲਮੋਸਟ ਇੱਕ ਕੱਪ ਤੋਂ ਥੋੜ੍ਹਾ ਪਾਣੀ ਪਿਆ, ਪੂਰਾ ਕੱਪ ਨਹੀਂ ਪਿਆ। ਇਹਦੇ ਵਿੱਚ ਵੀ ਹਜੇ ਮੇਰਾ ਕੱਪ ਬਹੁਤ ਥੋੜ੍ਹਾ ਜਿਹਾ ਬਚਿਆ ਹੋਇਆ। ਸੋ ਇੰਨੇ ਕੁ ਪਾਣੀ ਦੇ ਨਾਲ ਗੁੰਨ ਲਿਆ ਆਪਾਂ ਨੇ ਤੇ ਇਹ ਦੇਖੋ ਬਹੁਤ ਸੋਹਣਾ ਸੌਫਟ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪੰਜ ਸੱਤ ਮਿੰਟ ਰੱਖਾਂਗੇ, ਦਸ ਮਿੰਟ ਰੱਖ ਲਓ। ਉਸ ਤੋਂ ਬਾਅਦ ਫਿਰ ਆਪਾਂ ਪਤਲੀਆਂ ਪਤਲੀਆਂ ਰੋਟੀਆਂ ਵੇਲਾਂਗੇ। ਹਾਂਜੀ, ਤੁਸੀਂ ਦੇਖਿਆ ਹੋਵੇਗਾ ਹੁਣ ਮੈਂ ਇਹਦੀ ਬਹੁਤ ਪਤਲੀ ਜਿਹੀ ਰੋਟੀ ਵੇਲ ਲਈ ਹੈ ਤੇ ਹੁਣ ਆਪਾਂ ਇਹਨੂੰ ਆਪਣੇ ਸਟਾਈਲ ਮੁਤਾਬਕ ਇੱਦਾਂ ਕੱਟ ਸਕਦੇ। ਮੇਰੇ ਕੋਲ ਇਹ ਰੋਲਰ ਜਿਹਾ ਹੈਗਾ ਕੱਟਣ ਵਾਸਤੇ, ਤੁਸੀਂ ਚਾਕੂ ਦੀ ਮਦਦ ਦੇ ਨਾਲ ਵੀ ਇਹਨੂੰ ਲੰਮਾ ਲੰਮਾ ਪਹਿਲਾਂ ਇਸ ਸਾਈਡ ਨੂੰ ਕੱਟਾਂਗੇ ਆਪਾਂ ਸਾਰੀਆਂ ਤੇ ਫਿਰ ਉਹਨੂੰ ਦੂਜੇ ਪਾਸੇ ਨੂੰ ਕੱਟਾਂਗੇ। ਮੈਂ ਤੁਹਾਨੂੰ ਦਿਖਾਉਣੀ ਹੈ ਕਿਵੇਂ ਆਪਾਂ ਕੱਟਣਾ ਹੈਗਾ। ਹਾਂਜੀ, ਹੁਣ ਤੁਸੀਂ ਦੇਖੋਗੇ ਮੈਂ ਸਾਰੀਆਂ ਇੱਕ ਸਾਈਡ ਨੂੰ ਕੱਟ ਲਿਆ। ਹੁਣ ਆਪਾਂ ਇੱਥੋਂ ਦੀ ਸ਼ੁਰੂ ਕਰਕੇ, ਜਦੋਂ ਬਹੁਤ ਛੋਟੀਆਂ ਨਹੀਂ ਰੱਖਣੀਆਂ, ਤੇ ਮੈਂ ਇੱਥੋਂ ਅੱਧ ਚੋਂ ਸ਼ੁਰੂ ਕੀਤਾ ਇੱਥੇ ਤੇ ਕਾਰਨਰ ਨੂੰ ਨਹੀਂ ਮੈਂ ਕੱਟਿਆ ਤੇ ਕਾਰਨਰ ਨੂੰ ਮੈਂ ਇੱਥੋਂ ਦੀ ਦੁਬਾਰਾ ਲੈ ਕੇ ਜਾਊਂਗੀ all the way till end. End 'ਚ ਫਿਰ ਕਾਰਨਰ ਆ ਗਿਆ, ਫਿਰ ਨਹੀਂ ਮੈਂ ਉਹਨੂੰ ਕੱਟਿਆ ਬਹੁਤਾ। ਫਿਰ ਇਹਨੂੰ ਇੱਥੋਂ ਲੈ ਜਾ ਕੇ ਆਲ ਦਾ ਵੇ ਇਸ ਢੰਗ ਨਾਲ ਤੁਸੀਂ ਇਹਨੂੰ ਲੰਮੇ ਲੰਮੇ ਪਤਲੇ ਪਤਲੇ ਕੱਟ ਲੈਣੇ ਆ। ਆਹ ਦੇਖੋ ਲੰਮੇ ਆ, ਇਹਨੂੰ ਛੋਟਾ ਕਰਨਾ ਚਾਹੁੰਦੇ ਤੁਸੀਂ, ਇਹਨੂੰ ਥੋੜ੍ਹੇ ਜਿਹੇ ਨੂੰ ਹੋਰ ਵੀ ਛੋਟਾ ਕਰ ਸਕਦੇ ਹੋ। ਮੈਂ ਬਹੁਤ ਜ਼ਿਆਦਾ ਛੋਟੇ ਨਹੀਂ ਕਰੂੰਗੀ। ਤੇ ਆ ਲਓ, ਇਹਦੀ ਇੱਦਾਂ ਦੇ ਲੰਮੇ ਲੰਮੇ ਪਤਲੇ ਪਤਲੇ ਇਸ ਢੰਗ ਦੇ ਨਾਲ ਬਣਾ ਲੈਣੇ। ਤੇ ਫਿਰ ਔਨ the other side ਮੈਂ ਜਿਹੜਾ ਹੈਗਾ ਆਪਣਾ ਤੇਲ ਹੈਗਾ ਉਹ ਗਰਮ ਕਰਨਾ ਰੱਖ ਲਿਆ ਤੇ ਆਪਾਂ ਤੁਸੀਂ ਦੇਖੋ, ਹੁਣ ਜਿਹੜਾ ਮੇਰਾ ਤੇਲ ਹੈਗਾ ਇਹ ਪੂਰੀ ਤਰ੍ਹਾਂ ਗਰਮ ਹੋ ਰਿਹਾ ਹੋ ਗਿਆ ਤੇ ਮੈਂ ਇਹਦੇ ਵਿੱਚ ਇੱਦਾਂ ਚੱਕ ਕੇ ਸਾਰੀਆਂ ਹੀ ਪਾ ਦੂੰਗੀ। ਭਾਵੇਂ ਇਹਨਾਂ ਨੂੰ ਇਕੱਠੀਆਂ ਕਰ ਕਰ ਪਾ ਦਿਓ, ਇਹਨਾਂ ਨੇ ਬਿਲਕੁਲ ਨਹੀਂ ਜੁੜਨਾ। ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਚੱਕ ਕੇ ਪਾ ਦਿਓ, ਇਹਨਾਂ ਸਾਰਿਆਂ ਨੇ ਕੱਲੀਆਂ ਕੱਲੀਆਂ ਹੋ ਜਾਣਾ ਫਿਰ। ਤੇ ਇਹਨਾਂ ਨੂੰ ਲੋ ਮੀਡੀਅਮ ਹੀਟ ਤੇ ਆਪਾਂ ਨੇ ਜਿਹੜਾ ਹੈਗਾ ਕਰਨਾ, ਕ੍ਰਿਸਪੀ ਕਰਨਾ। ਜਿੱਦਾਂ ਸਾਰੀਆਂ ਇਹ ਜਿੰਨੀਆਂ ਵੀ ਸੀਗੀਆਂ ਮੇਰੀਆਂ ਕੱਟੀਆਂ ਹੋਈਆਂ, ਇਹ ਮੈਂ ਸਾਰੀਆਂ ਇੱਦਾਂ ਪਾ ਦਿੱਤੀਆਂ ਤੇ ਇਹਨਾਂ ਨੂੰ ਮੀਡੀਅਮ ਤੋਂ ਲੋ ਮੀਡੀਅਮ ਹੀਟ ਤੇ ਹੀ ਭੁੰਨਣਾ। ਬਹੁਤ ਜ਼ਿਆਦਾ ਮੀਨਸ ਇਹਨਾਂ ਨੂੰ ਕਰੰਚੀ, ਜਿੱਦਾਂ ਜੇ ਛੇਤੀ ਕਰਾਂਗੇ ਤੇ ਇਹ ਸੜ ਜਾਣਗੇ। ਤੇ ਲਾਈਟ ਦੇ ਵਿੱਚ ਲਾਈਟ ਪਿੰਕ ਕਰਕੇ ਆਪਾਂ ਲਾਵਾਂਗੇ। ਦੇਖੋ, ਇਹਨੂੰ ਹੌਲੀ ਦੇਣੀ ਇਸ ਤਰ੍ਹਾਂ ਆਪਾਂ ਹਿਲਾਈ ਜਾ ਰਹੇ ਹਾਂ ਤੇ ਇਹਦੇ ਵੇਖੋ, ਇਹਦੀ ਲੁੱਕ ਹੌਲੀ ਹੌਲੀ ਪਿੰਕਿਸ਼ ਹੁੰਦੀ ਜਾਂਦੀ। ਬਹੁਤ ਜ਼ਿਆਦਾ ਆਪਾਂ ਡਾਰਕ ਨਹੀਂ ਕਰਨੇ। ਇਹਨੂੰ ਹੌਲੀ ਹੌਲੀ ਆਪਾਂ ਮੀਡੀਅਮ ਹੀਟ ਤੇ ਲਾ ਕੇ ਆਪਣੀ ਇੱਕ ਕੜਛੀ ਦੇ ਨਾਲ ਹਿਲਾਈ ਜਾਓ, ਇਹ ਸਾਰੇ ਬੰਨਿਓ ਇੱਕੋ ਜਿਹੀਆਂ ਹੋ ਜਾਣ। ਤੇ ਜਦੋਂ ਹੀ ਇਹ ਥੋੜ੍ਹਾ ਜਿਹਾ ਹੋਰ ਰੰਗ ਲੈ ਲੈਣਗੀਆਂ ਤੇ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਦੇਖੋ ਜੀ, ਚੱਲਣ ਦਿੰਦੇ ਆਪਾਂ ਥੋੜ੍ਹੀ ਦੇਰ ਵਾਸਤੇ। ਸੋ ਇਸ ਤਰ੍ਹਾਂ ਘਰ ਦੇ ਵਿੱਚ ਹੀ ਤੁਸੀਂ ਛੋਟੇ ਛੋਟੇ ਸਨੈਕ ਬਣਾ ਸਕਦੇ ਹੋ। ਕੋਈ ਆਇਆ ਗਿਆ ਹੋਵੇ ਤੇ ਤੁਹਾਨੂੰ ਦੌੜਨ ਦੀ ਲੋੜ ਨਹੀਂ ਰਹਿੰਦੀ। ਤੇ ਇੱਕ ਵਾਰੀ ਤੁਸੀਂ ਬਣਾ ਲਓ, ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਇਹ ਮਹੀਨੇ ਤੱਕ ਵੀ ਖਰਾਬ ਨਹੀਂ ਹੁੰਦੇ ਹੈਗੇ। ਤੇ ਤੁਸੀਂ ਉਸ ਢੰਗ ਨਾਲ ਬਣਾ ਲਓ ਜਿੰਨੇ ਕੁ ਤੁਹਾਨੂੰ ਚਾਹੀਦੇ ਆ, ਤੇ ਫਿਰ ਤੁਸੀਂ ਦੁਬਾਰਾ ਇਹਨੂੰ ਕੁੱਕ ਕਰ ਸਕਦੇ ਆ। ਬਹੁਤ ਜ਼ਿਆਦਾ ਟਾਈਮ ਸੇ ਕੰਜ਼ਿਊਮਿੰਗ ਵੀ ਨਹੀਂ ਹੈਗਾ ਤੇ ਈਜ਼ੀ ਬਣ ਜਾਂਦੇ ਆ। ਤੇ ਆਪਾਂ ਇਹਦੇ ਨਾਲ ਹੀ ਦੇਖੋ, ਹੁਣ ਆਹ ਵਾਲੇ ਕਲਰ ਦੇ ਹੋ ਗਏ, ਤੇ ਹੁਣ ਆਪਾਂ ਇਹਨਾਂ ਨੂੰ ਸਾਈਡ ਤੋਂ ਕੱਢ ਲਵਾਂਗੇ। ਥੋੜ੍ਹੇ ਜਿਹੇ ਤੇ ਬਾਹਰ ਨਿਕਲਣ ਤੋਂ ਬਾਅਦ ਵੀ ਡਾਰਕ ਹੋ ਜਾਂਦੇ ਆ, ਸੋ ਇਸ ਕਰਕੇ ਆਪਾਂ ਬਹੁਤ ਜ਼ਿਆਦਾ ਡਾਰਕ ਨਹੀਂ ਕਰਨੇ। ਲੋ ਹੀਟ ਤੇ ਕਰਕੇ ਭੁੰਨਣ ਦੇ ਨਾਲ ਇਹ ਜਿਹੜੇ ਹੈਗੇ ਆ, ਇਹਨਾਂ ਦਾ ਟੈਕਸਚਰ ਵੀ ਜਿਹੜਾ ਹੈਗਾ ਬਹੁਤ ਕ੍ਰਿਸਪੀ ਤੇ ਯੰਮੀ ਹੋ ਜਾਂਦਾ। ਇਸੇ ਤਰ੍ਹਾਂ ਆਪਾਂ ਲਾਸਟ ਪੂਰ ਪਾਵਾਂਗੇ ਤੇ ਫਿਰ ਤੁਹਾਨੂੰ ਮਿਲਦੇ ਆ। ਹਾਂਜੀ, ਇਹ ਦੇਖੋ, ਸਾਡਾ ਲਾਸਟ ਪੂਰ ਜਿਹੜਾ ਹੈਗਾ ਉਹ ਫਿਨਿਸ਼ ਹੋਣ ਲੱਗਿਆ। ਇਹਨੂੰ ਵੀ ਆਪਾਂ ਇੱਦਾਂ ਕੱਢ ਲੈਂਦੇ ਹਾਂ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਢਾਈ ਕੁ ਕੱਪਾਂ ਦੇ ਆਪਣੇ ਕਿੰਨੇ ਕੁ ਬਣੇ ਆ। ਕੱਪ ਤੁਸੀਂ ਛੋਟਾ ਵੱਡਾ ਆਪਣੇ ਮੁਤਾਬਕ ਲੈ ਸਕਦੇ ਹੋ, ਜਿੰਨੇ ਵੀ ਤੁਸੀਂ ਬਣਾਉਣੇ ਆ ਉਸ ਹਿਸਾਬ ਨਾਲ ਆਪਣੀ ਜਿਹੜੀ ਮੇਜਰਮੈਂਟ ਹੈਗੀ ਆ ਉਹਨੂੰ ਤੁਸੀਂ ਕਰ ਸਕਦੇ ਆ। ਇਹ ਇੰਨੇ ਵਧੀਆ ਤੇ ਖਸਤਾ ਬਣੇ ਆ ਵੀ ਤੁਸੀਂ ਤੁਹਾਨੂੰ ਬਾਜ਼ਾਰੋਂ ਲੈ ਕੇ ਆਉਣ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰ ਹਰ ਇੱਕ ਚੀਜ਼ ਬਹੁਤ ਮਹਿੰਗੀ ਹੋ ਗਈ ਹੈ, ਕਈ ਵਾਰੀ ਹਾਰਡ ਟੂ ਅਫੋਰਡ ਹੋ ਜਾਂਦੀ ਹੈ। ਅਤੇ ਜੇ ਚੀਜ਼ਾਂ ਅਸੀਂ ਘਰ ਦੇ ਵਿੱਚ ਈਜ਼ੀਲੀ ਬਣਾ ਸਕਦੇ ਹਾਂ, ਤਾਂ ਮੇਰਾ ਮਤਲਬ ਹੈ ਕਿ ਤੁਸੀਂ ਆਪ ਆਪਣੇ ਘਰ ਦੇ ਵਿੱਚ ਆਪਣੇ ਢੰਗ ਦੇ ਨਾਲ, ਤੁਹਾਨੂੰ ਪਤਾ ਵੀ ਤੁਸੀਂ ਕੀ ਚੀਜ਼ ਪਾਈ ਹੈ ਅਤੇ ਓਇਲ ਕਿਹੋ ਜਿਹਾ ਪਾਇਆ, ਅਤੇ ਤੁਸੀਂ ਉਹ ਚੀਜ਼ਾਂ ਤੋਂ ਵੀ ਬਚ ਸਕਦੇ ਹੋ। ਹਾਂਜੀ, ਇਹ ਹੈਗੀ ਮੇਰੀ ਫਾਈਨਲ ਲੁੱਕ ਅਤੇ ਢਾਈ ਕੱਪਾਂ ਦੇ ਆਪਣੇ ਇੰਨੇ ਕੁ ਜਿਹੜੇ ਹੈਗੇ ਆ ਨਮਕ ਪਾਰੇ ਬਣੇ ਆ। ਅਤੇ ਇਹਨੂੰ ਤੁਸੀਂ ਮਟਰ ਵੀ ਕਹਿ ਸਕਦੇ, ਕਈ ਲੋਕ ਮਟਰੀ ਕਹਿੰਦੇ ਆ। ਅਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ, please like, share and comment, subscribe ਕਰਨਾ ਨਾ ਭੁੱਲਿਓ। ਪਲੀਜ਼ ਬਣਾ ਕੇ ਦੱਸਿਓ ਵੀ ਇਹ ਕਿਹੋ ਜਿਹੇ ਲੱਗੇ। ਅਤੇ ਆਪਾਂ ਫਿਰ ਇੱਕ ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ। ਤਦ ਤੱਕ ਲਈ ਰੱਬ ਰਾਖਾ।